Welcome ਆ ਜੀ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਣਾ ਕਣਕ ਦਾ ਕੰਮ ਸਟਾਰਟ ਆ ਤੇ ਰਾਤ ਮਸ਼ੀਨ ਚੱਲ ਪਈ, ਟਰਾਲੀ ਭਰ ਲਈ ਦੀ ਆਪਾਂ ਤੇ ਹੁਣ ਚੱਲੇ ਆਪਾਂ ਰਾਜਪੁਰਾ ਮੰਡੀ। ਤੇ ਰਾਜਪੁਰੇ ਮੰਡੀ ਦੇ ਰੰਗ ਤੁਹਾਨੂੰ ਚੱਲ ਕੇ ਦਿਖਾਉਣੇ ਆ। ਠੀਕ ਆ, ਹੁਣ ਆਪਾਂ ਪਹਿਲਾਂ ਚੱਲਾ ਸਰਹੰਦ, ਸਰਹੰਦ ਤੋਂ ਸਿੱਧਾ ਰਾਜਪੁਰਾ। ਤੇ ਬੜੇ ਬੜੇ ਘੈਂਟ ਘੈਂਟ ਆਪਣੇ ਪਰਸਨਲ ਵਲੌਗ ਹੋਣਗੇ, ਦੋ ਲੋਡ ਵੀਡੀਓ ਨਹੀਂ ਹੋਣੀ ਐ, ਵਲੌਗ ਹੀ ਹੋਣਗੇ ਇੱਕ ਤਰ੍ਹਾਂ ਦੇ ਖੇਤੀ ਵਾਲੇ, ਫਾਰਮਿੰਗ ਦੇ। ਹਾਲਾ ਸਾਰਾ ਕੁਝ ਬੰਦ ਪਿਆ ਬਾਜ਼ਾਰ ਨਾ, ਬਾਜ਼ਾਰ ਸਾਰਾ ਖਾਲੀ ਪਿਆ ਦੇ ਲੱਗਦਾ। ਜਦ ਮੁੜ ਕੇ ਆਵਾਂਗੇ ਭਰਿਆ ਪਿਆ ਹੋਣਾ ਸਾਰਾ। ਆ ਜਾ ਭਾਈ ਆ ਜਾ, ਹੌਲੀ ਆ ਜਾ, ਹੌਲੀ ਆ ਜਾ, ਕਾਹਲੀ ਨਾ ਕਰਿਆ ਕਰੋ। ਲਓ ਜੀ ਆਪਾਂ ਪਹੁੰਚ ਗਏ ਸਰਹੰਦ, ਹੁਣ ਆਪਾਂ ਚੜ ਜਾਣਾ ਮੇਨ ਰੋਡ ਤੇ। ਸਾਰਾ ਬਾਜ਼ਾਰ ਬੰਦ ਪਿਆ, ਜਦੋਂ ਉਧਰੋਂ ਵਾਪਸ ਆਵਾਂਗੇ ਸਾਰਾ ਬਾਜ਼ਾਰ ਖੁੱਲਾ, ਰੌਣਕ ਲੱਗੀ ਪਈ ਹੋਣੀ ਆ। ਨਹੀਂ ਉਰੇ ਗੱਡੀਆਂ ਹੀ ਗੱਡੀਆਂ ਖੜੀਆਂ ਹੁੰਦੀਆਂ ਨੇ, ਹਲੇ ਖਾਲੀ ਆ ਸਾਰਾ ਏਰੀਆ। ਇਹ ਆਪਣਾ ਦਿੱਲੀ ਵਾਲਾ ਰੋਡ ਆ ਜੀ। ਲਓ ਜੀ ਆਪਾਂ ਦਿੱਲੀ ਵਾਲਾ ਰੋਡ ਤੇ ਚੜ ਗਏ, ਰਾਜਪੁਰਾ ਰੋਡ ਆ ਸਿੱਧਾ। ਤੇ ਅੱਗੇ ਆ ਕੇ ਆਪਾਂ ਪੰਪ ਤੇ ਰੁਕਣਾ, ਮੈਕੜੀ ਵਾਲੇ ਦੇ ਤੇਲ ਪਵਾਉਣਾ ਏ। ਦੇਖ ਲਓ ਕੱਟਖਾਨਾ ਹੀ ਕੱਟਖਾਨਾ। ਆਹ ਖੜੀਆਂ ਨੇ ਦਿੱਲੀ ਵਾਲੀਆਂ ਸੀ ਐਨ ਜੀ ਵਾਲੀਆਂ ਬੱਸਾਂ ਕਬਾੜ ਚ ਆ ਕੇ ਉਰੇ ਪੰਜਾਬ ਚ। ਉਹ ਪੰਜਾਬ ਖੜੀਆਂ ਹੀ ਕਬਾੜ। ਆ ਰੋਡ ਤੇ ਹੀ ਲੋਕ ਖੜਾ ਕੇ ਵਗ ਜਾਂਦੇ ਨੇ, ਬਹੁਤ ਗਲਤ ਆ ਰੋਡ ਦੇ ਉੱਤੇ ਖੜਾਉਣਾ। ਕਈ ਵਾਰ ਰਾਤ ਨੂੰ ਬੰਦਾ ਤੇਜ਼ ਆ ਨਹੀਂ ਪਤਾ ਲੱਗਦਾ। ਇਹ ਚੀਜ਼ਾਂ ਐਕਸੀਡੈਂਟ ਦਾ ਕਾਰਨ ਇਹੀ ਬਣਦੇ ਆ, ਰੋਡ ਤੇ ਗੱਡੀਆਂ ਖੜਦੀਆਂ ਰਾਤ ਨੂੰ। ਚਲੋ ਚੱਲਦੇ ਆ ਪੰਪ ਤੇ। ਲਓ ਜੀ ਆਪਾਂ ਪਹੁੰਚ ਗਏ ਮੈਕੜੀ ਤੇ ਪੰਪ ਤੇ। ਹੁਣ ਪਾਉਣਾ ਆਪਾਂ ਨੂੰ ਡੀਜ਼ਲ। ਗੇਅਰ ਕੱਢਿਆ ਹੋਇਆ ਟਰੈਕਟਰ ਦਾ, ਇੱਕ ਨੇ ਰੁੜਦਾ ਆਉਂਦਾ ਉੱਪਰੋਂ ਪੁਲ ਦੇ ਉੱਤੋਂ ਇੰਨੀ ਚ ਮਤਲਬ ਸਪੀਡ ਨਾਲ।
ਐਚ ਪੀ ਦਾ ਕਾਫੀ ਵੱਡਾ ਪੰਪ ਹੈ। ਬਰਿਸਟਾ ਉਰੇ ਕਾਫੀ ਬ੍ਰਾਂਡ ਨੇ, ਮੈਕੜੀ, ਕੇ ਐਫ ਸੀ, ਬਰਿਸਟਾ ਹੋ ਗਿਆ, ਸਾਰੇ ਆ ਮਾਲ 'ਚ। ਕਾਫੀ ਤਗੜਾ ਪੰਪ ਆ ਇੱਧਰ ਗੱਡੀਆਂ ਦਾ, ਉੱਧਰ ਬੜੇ ਮਤਲਬ ਟਰੱਕਾਂ ਟਰੁੱਕਾਂ ਦਾ ਵੀ ਬੜਾ ਵਧੀਆ ਹੈ। ਉਰੇ ਆ ਮੈਕੜੀ ਹੋ ਗਿਆ, ਕੇ ਐਫ ਸੀ ਹੋ ਗਿਆ, ਮਾਲ ਦਾ ਸਾਲਾ ਫੇਲ ਹੀ ਹੋ ਗਿਆ, ਪਤਾ ਨਹੀਂ ਕੀ ਚੱਕਰ ਆ। ਬਾਕੀ ਕਾਫੀ ਬ੍ਰਾਂਡ ਨੇ। ਇੱਧਰ ਹਵੇਲੀ ਆ ਗਈ, ਡੋਮੀਨੋ ਪੀਜ਼ਾ ਆ ਗਿਆ, ਵਧੀਆ ਚੱਲੀ ਜਾਂਦਾ ਇਹ, ਪਰ ਮਾਲ ਫੇਲ ਹੋ ਗਿਆ। ਮਾਲ ਦੇ ਉਰੇ ਬ੍ਰਾਂਡ ਪਹਿਲਾਂ ਕਾਫੀ ਸੀ, ਇੰਨਾ ਚੱਲਿਆ ਜਿਹਾ ਨਹੀਂ ਹੈਗਾ ਇਹ। ਖਾਣ ਪੀਣ ਵਾਲੇ ਕਈ ਬ੍ਰਾਂਡ ਨੇ ਉਰੇ। ਆ ਪੁਲ ਚੜ੍ਹ ਕੇ ਤੇਲ ਪਵਾ ਲਿਆ ਸੀ ਤੇ ਹੁਣ ਉਹਨੂੰ ਜਾ ਕੇ ਮਿਲਦੇ ਆ ਰਾਜਪੁਰੇ ਆਪਾਂ। ਮਗਰਾਂ ਖਿੱਚ ਕੇ ਟਰੈਕਟਰ ਵਗ ਜਾਵੇ, ਮਗਰ ਮਸ਼ੀਨ ਚੱਲ ਪਈ, ਛੇਤੀ ਗੇੜਾ ਲਾਉਣਾ ਏ। ਹੁਣ ਤੁਹਾਨੂੰ ਰਾਜਪੁਰੇ ਜਾ ਕੇ ਦਿਖਾਉਣੇ ਆ। ਲਓ ਜੀ, ਆਪਾਂ ਰਾਜਪੁਰੇ ਪਹੁੰਚ ਗਏ। ਇਹ ਜਿਹੜਾ ਬਠਿੰਡੇ ਨੂੰ ਰੋਡ ਜਾਂਦਾ ਉਹ ਰੋਡ ਹੈ। ਜਿਹੜਾ ਬਾਦਲਾਂ ਨੇ ਬਣਾਇਆ ਸੀ ਆਪਦੀ ਬਠਿੰਡੇ ਨੂੰ ਸਿੱਧਾ ਚੰਡੀਗੜ੍ਹ ਤੋਂ ਬਠਿੰਡਾ, ਇਹ ਉਹ ਰੋਡ ਆ ਜਿਹੜਾ ਕਹਿੰਦੇ ਹੁੰਦੇ ਸੀ ਬੰਬ ਨਾਲ ਨਹੀਂ ਉੱਡਦਾ ਜੀ, ਬੰਬ ਨਾਲ। ਇਹ ਬੰਬ ਵਾਲਾ ਰੋਡ ਆ। ਚਲੋ ਚੱਲਦੇ ਹੁਣ ਮੰਡੀ 'ਚ, ਮੰਡੀ ਦਿਖਾਉਣਾ ਤੁਹਾਨੂੰ ਕੀ ਰੌਣਕ ਰੌਣਕ, ਕਿੰਨੀ ਕੁ ਫਸਲ ਆਈ ਵੀ ਆ। ਔਰ ਇਹਦਾ ਮੰਡੀ ਕਾਫੀ ਵੱਡੀ ਹੈ, ਗਾਹ ਪਿਆ ਪਿਆ ਹੁੰਦਾ, ਬਹੁਤ ਫਸਲ ਆਉਂਦੀ ਆ ਉਰੇ। ਉਹ ਭਾਈ ਦੇਖ ਕੇ।
ਲਓ ਜੀ, ਇਹ ਨਾ ਕਿ ਸਿੱਧਾ ਰੋਡ ਬਠਿੰਡੇ ਵਾਲਾ, ਆਪਾਂ ਕੱਟ ਤੋਂ ਇੱਧਰ ਨੂੰ ਮੁੜ ਜਾਣਾ ਮੰਡੀ ਨੂੰ। ਇਹ ਬਾਈਪਾਸ ਆ ਬਾਹਰ ਬਾਹਰ ਮੰਡੀ ਦਾ। ਬਹੁਤ ਬੁਰਾ ਹਾਲ ਆ ਮੰਡੀ 'ਚ। ਇੱਕ ਗੇਟ ਬੰਦ ਕਰਿਆ ਪਿਆ ਇਹਨਾਂ ਨੇ, ਇੱਕ ਗੇਟ ਰਾਹੀਂ ਟ੍ਰੈਫਿਕ ਇੰਨੀ ਆ। ਮੰਡੀ ਬਹੁਤ ਬੜੀ ਆ, ਇਸ ਕਰਕੇ ਫਸਲ ਵੀ ਬਹੁਤ ਆਉਂਦੀ ਆ, ਦੁਕਾਨਾਂ ਬਹੁਤ ਨੇ। ਹੁਣ ਉਧਰੋਂ ਆਉਣ ਵਾਲਿਆਂ ਦਾ ਵੀ ਜਾਮ ਲੱਗਿਆ ਪਿਆ, ਇੱਧਰੋਂ ਜਾਣ ਵਾਲਿਆਂ ਦਾ ਵੀ ਜਾਮ ਲੱਗਿਆ ਪਿਆ। ਲਓ ਜੀ, ਆਪਾਂ ਕੰਡਾ ਕਰਾ ਲਿਆ ਸੀ ਤੇ ਆਪਾਂ ਲਿਫਟ ਚੱਕ ਦੇਣੀ ਆ। ਇੰਨਾ ਬੁਰਾ ਹਾਲ ਆ ਔਰ ਮਿੱਟ ਦੇਖੋ ਤੁਸੀਂ, ਇੰਨਾ ਬੁਰਾ ਹਾਲ ਹੋਇਆ ਪਿਆ, ਰਹੇ ਰੱਬ ਦਾ ਨਾਮ। ਸਾਰੀਆਂ ਅੱਖਾਂ ਔਖਾਂ ਭਰ ਗਈਆਂ, ਬੁਰੇ ਹਾਲ। ਜਗ੍ਹਾ ਦੇਖਦੇ ਆ, ਇੰਨੇ ਉਰੇ ਆਹੀ ਨੀ ਚੱਕ ਰਹੇ ਜਿਹੜਾ ਸਟਾਕ, ਮਤਲਬ ਭਰੀ ਹੋਈ ਕਣਕ ਇੰਨੀ ਪਈ ਆ, ਇਹਨੇ ਇੰਨੀ ਜਗ੍ਹਾ ਬਲੌਕ ਕਰੀ ਪਈ ਆ, ਰਹੇ ਰੱਬ ਦਾ ਨਾਂ। ਪਤਾ ਨਹੀਂ ਕੀ ਸਿਸਟਮ ਯਾਰ, ਹੈਰਾਨ ਹੋਈ ਜਾਂਦੇ ਨੇ ਲੋਕ। ਰਸਤੇ ਬੰਦ ਹੋਏ ਪਏ ਨੇ, ਮਸਾਂ ਟਰੈਕਟਰ ਕੱਢ ਕੇ ਲਿਆਂਦਾ ਰਸਤਿਆਂ ਦੇ ਵਿੱਚ ਦੀ, ਤੇ ਹੁਣ ਕੰਡਾ ਕਰਾ ਕੇ ਲਿਆਇਆ, ਲਿਫਟ ਚੱਕ ਕੇ ਆਪਾਂ ਤਾਂ ਪਾਰ ਜਾਣਾ। ਠੀਕ ਨੀ, ਬਹੁਤ ਬੁਰਾ ਹਾਲ ਆ। ਇਹਦੀਆਂ ਲੇਬਰ ਤੋਂ ਲਾਉਣੀਆਂ ਬਹੁਤ ਉਰੇ ਟਾਈਮ ਲੱਗਦਾ ਬਹੁਤ ਜ਼ਿਆਦਾ। ਆਪਣੇ ਲਿਫਟ ਵਾਲੀ ਕਰਕੇ ਆਪਾਂ ਤਾਂ ਲਿਫਟ ਚੱਕ ਦੇਣੀ ਆ, ਨਜ਼ਾਰਾ ਏ। ਲਓ ਜੀ, ਆਪਾਂ ਤਾਂ ਲਿਫਟ ਚੱਕਤੀ, ਨਹੀਂ ਤਾਂ ਉਰੇ ਬੁਰਾ ਹਾਲ ਆ। ਇੰਨਾ ਜਾਮ ਲੱਗਿਆ ਪਿਆ ਮੀਂਹ ਕਰਕੇ, ਵਾਢੀ ਬਹੁਤ ਇੱਕੋ ਲਖਤ ਜ਼ੋਰ ਪੈ ਗਿਆ ਤੇ ਮੰਡੀ 'ਚ ਵੀ ਪੈ ਗਿਆ। ਆਪਣਾ ਤਾਂ ਕੰਡਾ ਕਰਾ ਕੇ ਦੂਸਰੇ ਰੋਡ ਬਾ ਫਰਸੀ ਕੰਡੇ ਤੇ ਲਾ ਦੇਣੀ ਆ। ਹਾਂ, ਹੋ ਗਈ, ਫਾਇਦਾ ਨਹੀਂ ਵਿੱਚ ਮਾੜੀ ਮੋਟੀ ਆ, ਕੋਈ ਗੱਲ ਨਹੀਂ, ਫੇਰ ਕਿਹੜਾ ਦੁਬਾਰੇ ਨਹੀਂ ਆਉਣਾ। ਥੱਲੇ ਕਰਨ ਦੇ ਬਾਅਦ ਟਰਾਲੀ। ਬੱਦਲ ਨੂੰ ਦੇਖ ਕੇ ਲੋਕਾਂ ਨੂੰ ਭਾਜੜਾਂ ਪਈਆਂ ਪਈਆਂ ਹੁਣ। ਹੁਣ ਆਪਾਂ ਕਾਲੀ ਕੰਡਾ ਕਰਾ ਕੇ ਚੱਲਦੇ ਆਂ ਪਿੰਡ ਨੂੰ, ਪਹਿਲਾਂ ਚਾਹ ਚੂਹ ਪੀ ਲਈਏ ਨਾਲੇ। ਉਤਰਿਆ ਵੀ ਉਤਰਿਆ ਥੱਲੇ, ਆਪਾਂ ਚਾਹ ਪੀ ਲਈ, ਸਾਡਾ ਬੰਦਾ ਚਾਹ ਪੀ ਰਿਹਾ। ਪੱਲੀਆਂ ਬੁੱਲੀਆਂ ਬੰਨਤੀਆਂ ਮੁੰਡੇ ਨੇ, ਐਨ ਓਕੇ ਕਰਤਾ ਕੰਮ। ਤੇ ਹੁਣ ਚੱਲਦੇ ਆ ਪਿੰਡ ਨੂੰ। ਪਿੰਡ ਕਣੀਆਂ ਕੁਣੀਆਂ ਹੀ ਆ ਗਈਆਂ ਉਰੇ, ਬੱਦਲ ਵੀ ਬਹੁਤ ਹੋਇਆ ਪਿਆ, ਪਤਾ ਨਹੀਂ ਰੱਬ ਨੂੰ ਕੀ ਭਾਈ ਮਨਜ਼ੂਰ ਆ, ਰੱਬੇ ਜਾਣਦਾ। ਹੁਣ ਤਾਂ ਹਰੇਕ ਨੂੰ ਰੱਬ ਦਸ ਦਿਨ ਦੇ ਦੇਵੇ ਨਾ, ਸਭ ਸੈੱਟ ਹੋ ਜਾਊਗਾ। ਸਾਰੀ ਖੇਡ ਦਸ ਦਿਨ ਦੀ ਆ, ਦਸ ਦਿਨ ਦੇ ਵਿੱਚ ਸਭ ਕੁਝ ਮੁੱਕ ਜਾਣਾ, ਤੂੜੀ ਦਾ, ਕਣਕ ਦਾ, ਸਭ ਕੁਝ। ਪਰਮਾਤਮਾ ਕਿਸੇ ਦਾ ਨੁਕਸਾਨ ਨਾ ਕਰੇ, ਇੱਕਣੇ ਲੰਘ ਜਾਵੇ ਬੱਦਲ। ਤੇ ਆਪਾਂ ਹੁਣ ਚੱਲਦੇ ਆ ਪਿੰਡ ਨੂੰ, ਮਿਲਦੇ ਆ ਪਿੰਡ ਜਾ ਕੇ। ਆਜਾ ਵੀ।
ਲਓ ਮਿੱਤਰੋ, ਆਪਾਂ ਪਹੁੰਚ ਗਏ ਮੋਟਰ ਤੇ ਨਾਨ ਸਟਾਪ। ਰਾਜਪੁਰੇ ਤੋਂ ਇੱਕ ਵੀ ਬ੍ਰੇਕ ਨਹੀਂ ਮਾਰਿਆ ਹਲੇ। ਆ ਵੀ ਟਰਾਲੀ ਖਾਲੀ ਖੜੀ ਆ ਤੇ ਉਹ ਵੀ ਟਰਾਲੀ ਖਾਲੀ ਖੜੀ ਆ ਅਰਜਨ ਵਾਲੀ, ਕਿਉਂਕਿ ਉਰੇ ਪੈ ਗਿਆ ਖਾਸਾ ਥੋੜਾ ਮੀਂਹ ਵੱਧ ਪੈ ਗਿਆ, ਉਹਦੇ ਕਰਕੇ ਨਾ ਬੱਲੀ 'ਚ ਦਾਣਾ ਆਉਂਦਾ, ਇਸ ਕਰਕੇ ਕੰਬਾਈਨ ਰੋਕਤੀ। ਠੀਕ ਆ ਜੀ। ਤੇ ਉਹ ਥੋੜੀ ਜਿਹੀ ਰਹਿ ਗਈ ਟਰਾਲੀ, ਦੋ ਕੁ ਉਹ ਮਤਲਬ ਟੈਂਕੇ 'ਚ ਹੋਰ ਪੈਣਗੇ। ਦੇਖੋ ਮੌਸਮ ਹਲੇ ਵੀ ਬਹੁਤ ਖਰਾਬ ਹੋਇਆ ਪਿਆ, ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ, ਰੱਬੇ ਜਾਣਦਾ ਭਾਈ, ਕੀ ਕਰ ਸਕਦੇ ਆ ਹੁਣ। ਇਹ ਆਪਣੇ ਡੇਰਾ ਜੀ ਬਾਬਾ ਪੀਰ ਮਦਾਦ ਦਾ, ਬਹੁਤ ਮੰਨਤ ਆ ਇਹਦੀ ਉਰੇ ਜੀ, ਬਹੁਤ ਜ਼ਿਆਦੇ। ਤੇ ਆਪਾਂ ਇਹ ਉੱਧਰ ਹੀ ਲੰਘਾਂਗੇ, ਤੁਹਾਨੂੰ ਦਿਖਾਵਾਂਗੇ। ਠੀਕ ਆ ਜੀ। ਤੇ ਆ ਦੋ ਆ ਖੜੇ ਨੇ ਵਿਚਾਰੇ, ਹਲੇ ਇਹ ਵੀ ਖਾਲੀ ਹੋ ਖੜੇ ਨੇ, ਉਹ ਵੀ ਪੂਰਾ ਨਹੀਂ ਭਰਿਆ। ਰੱਬ ਪਤਾ ਨਹੀਂ ਕੀ ਕਰ ਰਿਹਾ। ਚਲੋ ਰੋਟੀ ਆਉਂਦੀ ਆ, ਰੋਟੀ ਖਾ ਲਈਏ, ਇਹ ਦਿਖਾਉਣੇ ਅੱਗੇ ਤੁਹਾਨੂੰ। ਇਹ ਹਰਦੇਵ ਮਸ਼ੀਨ ਭਾਰਸੋਂ ਦੀ, ਦੂਰੋਂ ਭੁਲੇਖਾ ਲੱਗਦਾ ਵਿਸ਼ਾਲ ਦਾ, ਪਰ ਹੈਗੀ ਇਹ ਹਰਦੇਵ ਹੈ ਜੀ। ਉਹ ਖੜਾ ਪੁਰਾਣਾ ਖੁੰਡ ਅਰਜਨ ਬੈਲੀ। ਹਾਲ ਤਾਂ ਕਣਕ ਬਹੁਤ ਖੜੀ ਆ, ਬਹੁਤ ਕਣਕ ਖੜੀ ਆ, ਕਮ ਸੇ ਕਮ ਮੇਰੇ ਹਿਸਾਬ ਨਾਲ ਵੀ ਸੱਤਰ ਪਰਸੈਂਟ ਕਣਕ ਖੜੀ ਆ ਹਲੇ, ਤੀਹ ਕੁ ਪਰਸੈਂਟ ਕਣਕ ਵੱਢੀ ਗਈ ਸਾਡੇ ਏਰੀਏ 'ਚ। ਬਾਕੀ ਬਾਬਾ ਦਸ ਕੁ ਦਿਨ ਸਭ ਨੂੰ ਦੇ ਦੇਵੇ, ਨਾਲੇ ਤੂੜੀਆਂ ਹੋ ਜਾਣਗੀਆਂ, ਨਾਲੇ ਕਣਕ ਆਪਣੇ ਕਣਕ ਦਾ ਮੁੱਕ ਜੂਗਾ, ਸਭ ਦਾ ਮੁੱਕ ਜੂ। ਹਰੇਕ ਦੀ ਦੇਖੋ ਮਿਹਨਤ ਆ ਛੇ ਮਹੀਨਿਆਂ ਦੀ। ਬਾਕੀ ਰੱਬ ਦੇ ਰੰਗਾਂ ਦੇ ਮੂਹਰੇ ਕੋਈ ਕਿਸੇ ਦਾ ਜ਼ੋਰ ਨਹੀਂ। ਲਓ ਜੀ, ਹੁਣ ਮੌਸਮ ਮਾੜਾ ਠੀਕ ਹੋ ਗਿਆ ਦੀ ਮਸ਼ੀਨ ਚਲਾਤੀ, ਉਹ ਟਰਾਲੀ ਆਪਾਂ ਉੱਥੇ ਕੱਢਤੀ ਤੇ ਆ ਭਰੀ ਹੋਈ ਦੂਜੀ ਇਹਦੇ ਮਗਰ ਪਾ ਲਈ। ਉਹ ਟਰਾਲੀ ਇਹ ਨਾਲ ਭਰਾ ਲੈਣੀ ਆਪਾਂ ਨੇ, ਲਾਣੇ ਪਵਾ ਲਈਏ। ਲੈ ਮਿੱਤਰਾ, ਪਾ ਦੇ ਕਰਾਂ ਭਰ ਦੇ। ਓ ਇੱਕ ਬੰਦਾ ਆ ਜਾ ਉੱਤੇ। ਇਹਦੇ ਮਗਰ ਟਰਾਲੀ ਸੀ, ਉਹ ਆਪਾਂ ਉਹਦੇ ਮਗਰ ਪਾ ਲਈ, ਉਹ ਭਰ ਗਈ ਖਾਲੀ, ਹੁਣ ਇਹ ਟਰੈਕਟਰ ਭਰਾ ਦੂਗਾ। ਤੇ ਕੰਬਾਈਨ ਯਾਰ ਮੀਂਹ ਫੇਕਣੀ ਆ ਗਈ ਆ, ਕੰਬਾਈਨ ਚੱਲਦੀ ਆ, ਬਸ ਇੱਕੋ ਟਰਾਲੀ ਪੂਰੀ ਕਰਨੀ, ਉਹਤੋਂ ਬਾਅਦ ਬੰਦ ਕਰ ਦੇਣੀ ਆ। ਦਾਣਾ ਦਿਖਾਈ ਜਾਂਦੀ ਆ, ਬਸ ਇੱਕੋ ਟਰਾਲੀ ਪੂਰੀ ਕਰਨ ਕਰਕੇ ਇੱਕ ਦੋ ਗੇੜੇ ਹੋਰ ਦੇਣੇ ਨੇ ਬਸ।
ਮੀਂਹ ਦਾ ਪਤਾ ਹੀ ਨਹੀਂ ਲੱਗਦਾ, ਕਦੇ ਆ ਗਿਆ ਕਦੇ ਹਟ ਗਿਆ, ਕਦੇ ਆ ਗਿਆ ਕਦੇ ਹਟ ਗਿਆ, ਪਤਾ ਨਹੀਂ ਕੀ ਕਰੀ ਜਾਂਦਾ ਰੱਬ। ਆਹ ਭਰ ਗਈ, ਉਹ ਭਰ ਗਈ। ਲਓ ਜੀ ਬਾਬਿਓ, ਮਸ਼ੀਨ ਚੱਲ ਪਈ ਦੁਬਾਰੇ, ਧੁੱਪ ਵੀ ਨਿਕਲ ਆਈ, ਮੀਂਹ ਪੈ ਕੇ ਹਟ ਗਿਆ। ਉਹ ਚੱਲਦੀ ਆ ਜੀ, ਠੀਕ ਆ ਜੀ। ਧੁੱਪ ਦੇਖੋ ਨਾਲੇ, ਪਹਿਲਾਂ ਮੀਂਹ ਪੈਂਦੇ ਆ ਸੀ, ਹੁਣ ਸੂਰਜ ਦੇਖ। ਆ ਸਾਡਾ ਮਸ਼ੀਨ ਵਾਲਾ ਮੁੰਡਾ ਗੱਭਰੂ ਚੋਪਰ ਹੈਂ। ਤੇ ਆਪਾਂ ਟਰਾਲੀ ਕਰਤੀ ਪੈਕ ਤੇ ਹੁਣ ਆਪਾਂ ਚੱਲਦੇ ਹਾਂ ਮੰਡੀ। ਇਹ ਤਾਂ ਪਹਿਲਾਂ ਆਪਾਂ ਢੱਕਦੀ ਟਰਾਲੀ ਮੀਂਹ ਕਰਕੇ, ਹੁਣ ਤਾਂ ਨਹੀਂ ਆਪਾਂ ਲਾਹੀ। ਮੈਂ ਚਲੋ ਲੱਗੀ ਵੀ ਤਾਂ ਹੈਗੀ ਉਹ ਰਸਤੇ, ਕੀ ਪਤਾ ਮੀਂਹ ਮੂੰਹ ਦਾ ਠੀਕ ਨਹੀਂ, ਉੱਥੇ ਆ ਕੇ ਖੋਲ ਲਾਂਗੇ। ਹੁਣ ਆਪਾਂ ਚੱਲਦੇ ਹਾਂ ਮੰਡੀ 'ਚ, ਦਿਖਾਉਂਦੇ ਹਾਂ ਰੌਣਕ ਸ਼ਾਮ ਨੂੰ। ਇਹ ਸਾਡੇ ਬੰਦੇ ਦੀ ਮਸ਼ੀਨ ਵਾਲੇ ਚਨਾਥਲ ਦੇ, ਠੀਕ ਹੈ ਜੀ। ਕਿਹੜਾ ਪਿੰਡ, ਕੀ ਨਾਮ ਵੀਰੇ ਆਪਣਾ?
ਮੇਜਰ ਸਿੰਘ।
ਮੇਜਰ ਸਿੰਘ ਛੋਟਾ ਚਨਾਥਲ, ਠੀਕ ਹੈ ਜੀ। ਆ ਇਹਨਾਂ ਦਾ ਬੇਟਾ, ਇਹ ਬੋਲਦਾ ਬਹੁਤ ਘੱਟ ਆ ਵਿਚਾਰਾ, ਸੰਗਦਾ ਵਾਲਾ, ਕੁੜੀਆਂ ਨੂੰ ਵੀ ਵੱਧ ਸੰਗਦਾ ਨਾ। ਭਾਈ ਬਾਬੇ ਹੱਕ ਦਾ ਆਪਾਂ ਰਾਜਪੁਰੇ ਨੂੰ। ਪਹਿਲਾਂ ਆਪਾਂ ਨਾ ਤੁਹਾਨੂੰ ਖੇਤਾਂ 'ਚ ਜਿਹੜਾ ਡੇਰਾ ਦਿਖਾਇਆ ਸੀ, ਉਹ ਆ ਏ ਬਦੌਸੀ ਕਲਾਂ ਬਾਬਾ ਬੀਰ ਰਮਦਾਸ। ਤੇ ਉਰੇ ਕਾਲਜ ਵੀ ਆ ਤੇ ਜ਼ਮੀਨ ਵੀ ਆ ਡੇਰੇ ਨੂੰ। ਬਹੁਤ ਇੰਨੀ ਕੁ ਦੁਨੀਆ ਮੰਨਤ ਆ, ਜਿਹੜੀ ਤੁਸੀਂ ਉਰੇ ਸੁੱਖ ਸੁੱਖ ਲਈ ਬਸ ਤੁਹਾਡੀ ਪਾਰ ਹੋਵੇ, ਗਰੰਟੀ ਆ। ਪਰ ਦਿਲੋਂ ਤੁਹਾਡੀ ਸੁੱਖ ਹੋਣੀ ਚਾਹੀਦੀ ਆ ਸੱਚੇ ਮਨੋਂ। ਤਾਂ ਉਰੇ ਮੈਂ ਕਹਿੰਦਾ ਪੰਜਾਬ ਤੋਂ ਬਾਹਰੋਂ ਵੀ ਲੋਕ ਉਰੇ ਆਉਂਦੇ ਨੇ ਜਾਂ ਮੇਲਾ ਭਰਦਾ। ਬਹੁਤ ਵਧੀਆ ਜਗ੍ਹਾ ਇਹ, ਬਹੁਤ ਮਤਲਬ ਪੁਰਾਣਾ ਇਤਿਹਾਸ ਹੈ ਇਹਦਾ। ਤੇ ਬਾਬਾ ਬੀਰ ਰਮਦਾਸ ਜੀ ਦਾ ਡੇਰਾ ਏ। ਜੇ ਕਿਸੇ ਭਰਾ ਨੇ ਕੋਈ ਕੰਮ ਕੁੰਮ ਅੜੇ ਹੋਏ ਨੇ, ਚਾਹੇ ਆਪਣੇ ਪਟਿਆਲਾ, ਜਿਹੜਾ ਸਰਹੰਦ ਤੋਂ ਪਟਿਆਲਾ ਰੋਡ ਆ, ਤੁਹਾਨੂੰ ਅੱਗੇ ਦਿਖਾ ਦੂੰਗਾ, ਉਹਦੇ ਖਰੌੜਾ ਪਿੰਡ ਆ Kulvir jhinjer ਦਾ, ਆਪਣੇ ਸਿੰਗਰ ਦਾ। ਉਹ ਤੋਂ ਬਦੌਸੀ ਨੂੰ ਰਸਤਾ ਆਉਂਦਾ, ਬਦੌਸੀ ਪਿੰਡ ਆ ਗਿਆ, ਇਹਦੇ ਨਾਲ ਹੀ ਡੇਰਾ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ, ਜੇ ਕਿਸੇ ਨੇ ਆਉਣਾ ਤਾਂ ਜ਼ਰੂਰ ਆ ਸਕਦੇ ਹੋ। ਅੱਗੇ ਤੁਹਾਨੂੰ ਦਿਖਾ ਦਿੰਦਾ ਮੈਂ, ਆਪਾਂ ਪਿੰਡ ਦੇ ਵਿੱਚੋਂ ਲੰਘਣਾ ਝਿੰਜਰ ਬਾਈ ਦੇ ਪਿੰਡ 'ਚ। ਕੋਠੀ ਦੇਖੋ ਕਿਆ ਬੰਬ ਬਣਾਈ ਵੀ ਆ ਕਿਸੇ ਨੇ। ਆ ਗਿਆ ਪਟਿਆਲਾ ਰੋਡ, ਉਰੇ Kulvir jhinjer ਦਾ ਪਿੰਡ ਆ ਇਹ ਖਰੌੜਾ। ਇਹਦੇ ਨਾਲ ਉਰੇ ਚੌ- ਮਤਲਬ ਜਿਹੜਾ ਅੱਡਾ, ਇਹਦੇ ਵਿੱਚੋਂ ਸੜਕ ਜਾਂਦੀ ਆ ਬਦੌਸੀ ਨੂੰ, ਠੀਕ ਹੈ ਜੀ। ਤੁਸੀਂ ਸਿੱਧਾ ਡੇਰੇ ਜਾ ਸਕਦੇ ਜਿਹੜੇ ਮੇਰੇ ਵੀਰ ਭਾਈ ਨੇ ਕਿਤੇ ਜਾਣਾ ਹੋਵੇ। ਹੁਣ ਆਪਾਂ ਚੱਲਦੇ ਆ ਸਿੱਧਾ ਰਾਜਪੁਰੇ ਨੂੰ।
ਉਹ ਜਿਹੜੀ ਸਾਹਮਣੇ ਕੋਠੀ ਆ, ਇਹ Kulvir jhinjer ਦੀ ਆ। ਆਪਾਂ ਕਰੋੜੇ ਪਿੰਡ ਚ ਦੀ ਇਸ ਟਾਈਮ। ਆਪਾਂ ਚੜ੍ਹ ਗਏ ਹੁਣ ਮੇਨ ਰੋਡ ਦਿੱਲੀ ਵਾਲਾ ਰਾਜਪੁਰੇ ਨੂੰ, ਤੇ ਜਾ ਕੇ ਆਪਾਂ ਹੁਣ ਮਿਲਦੇ ਆ ਤੁਹਾਨੂੰ ਮੰਡੀ ਦੇ ਵਿੱਚ। ਮੀਂਹ ਇੰਨਾ ਨਹੀਂ ਪਿਆ ਹੈਗਾ, ਬਚਾਓ ਰਹਿ ਗਿਆ, ਮਾੜਾ ਮੋਟਾ ਹੀ ਆ। ਮਸ਼ੀਨਾਂ ਸਾਰੇ ਕਿਤੇ ਚੱਲ ਪਈਆਂ, ਰੀਪਰ ਨਹੀਂ ਚੱਲੇ, ਰੀਪਰ ਵੀ ਇੱਕ ਦੋ ਚ ਦੇਖਿਆ ਚੱਲਦਾ ਚੱਲ ਪਏ, ਬਚਾਓ ਰਹਿ ਗਿਆ ਜਿਹੜੇ ਹਿਸਾਬ ਨਾਲ ਬੱਦਲ ਸੀ, ਨਹੀਂ ਤਾਂ ਬਹੁਤ ਬੁਰਾ ਹਾਲ ਕਰਦਾ ਵੀ। ਚਲੋ ਰੱਬ ਦੀ ਕਿਰਪਾ ਨਾਲ ਕਿਸੇ ਦਾ ਨੁਕਸਾਨ ਨਹੀਂ ਹੋਇਆ, ਨਾ ਕਿਸੇ ਦਾ ਹੋਵੇ। ਆਈਲੈਟਸਾਂ ਨੇ ਇੰਨਾ ਬੁਰੇ ਹਾਲ ਕਰਤੇ। ਆਹ ਕੰਟੀਨੈਂਟਲ ਮਤਲਬ ਕਾਲਜ ਆ ਜਿੱਥੇ Kulvir jhinjer ਬਾਈ ਦੇ ਕਲਾਸਰੂਮ ਗਾਣੇ ਦੀ ਸ਼ੂਟਿੰਗ ਹੋਈ ਸੀ। ਤੇ ਅੱਜ ਤੋਂ ਦਸ ਸਾਲ ਪਹਿਲਾਂ ਉਰੇ ਇੰਨੀ ਕੁ ਰੌਣਕ ਤੀ, ਮਤਲਬ ਇੰਨਾ ਕੁ ਉਰੇ ਪੜ੍ਹਦੇ ਦੀ ਮੁੰਡੇ ਕੁੜੀਆਂ, ਛੱਡ ਦੋ ਗੱਲਾਂ। ਜਿਹੜਾ ਹੁਣ ਵਿਹਲਾ ਪਿਆ, ਕੋਈ ਨਹੀਂ ਉਰੇ ਪੜ੍ਹਦਾ, ਸਭ ਪਲੱਸ ਟੂ ਕਰਕੇ ਬਾਹਰ, ਪਲੱਸ ਟੂ ਕਰਕੇ ਬਾਹਰ। ਪੰਜਾਬ ਦੇ ਸਾਰੇ ਕਾਲਜਾਂ ਦਾ ਬੇੜਾ ਬਿਠਾਤਾ ਆਈਲੈਟਸ ਨੇ। ਆਈਲੈਟਸ ਕਰਕੇ ਬਾਹਰ ਜਾਣਾ ਹੀ ਬਾਹਰ ਜਾਣਾ, ਬਾਹਰ ਜਾਣਾ। ਸਾਰੇ ਕਾਲਜ ਬੰਦ ਹੋਣ ਦੇ ਆਏ ਪਏ ਨੇ, ਕੋਈ ਉਹ ਜਿਹੜਾ ਮਾੜਾ ਮੋਟਾ ਚੱਲਦਾ ਏ, ਨਹੀਂ ਸਭ ਦਾ ਹੀ ਬੁਰਾ ਹਾਲ ਆ। ਹੁਣ ਚੱਲਦੇ ਆਪਾਂ, ਮੈਂ ਚਲਾ ਦਿਖਾ ਦਈਏ ਰਸਤੇ 'ਚ ਚੀਜ਼ ਜਿਹੜੀ ਤੁਹਾਨੂੰ ਵੀ ਟਾਈਮ ਟਾਈਮ ਦੀ ਗੱਲ ਆ। ਕਿਸੇ ਟਾਈਮ ਉਰੇ ਇੰਨੀ ਰੌਣਕ ਤੀ, ਉਰੇ ਗਾਣਿਆਂ ਦੀ ਸ਼ੂਟਿੰਗ ਹੁੰਦੀ ਤੀ। ਹੁਣ ਕੋਈ ਊਂ ਨਹੀਂ ਪੜ੍ਹਨ ਆਉਂਦਾ, ਸ਼ੂਟਿੰਗ ਕਰਨੀ ਤਾਂ ਬਹੁਤ ਦੂਰ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਰਾਜਪੁਰੇ ਤੇ ਹੁਣ ਗਾਹਾਂ ਚੱਲਦੇ ਆ ਮੰਡੀ। ਪਹਿਲਾਂ ਆਪਾਂ ਕੰਡਾ ਕਰਾਉਣਾ, ਇਸ ਵਾਰ ਕੰਡਾ ਕਰਾ ਕੇ ਮੰਡੀ ਜਾਵਾਂਗੇ। ਪਹਿਲੇ ਗੇੜੇ ਯਾਰ ਕੰਡਾ ਨਹੀਂ ਕਰਾਇਆ, ਉੱਥੇ ਜਾਮ 'ਚ ਫਸ ਕੇ ਦੁੱਗਣਾ ਟਾਈਮ ਲੱਗ ਗਿਆ। ਲੋਕ ਰਾਹ ਵੀ ਨੀ ਛੱਡਦੇ, ਰਾਹ 'ਚ ਲਾਹੀ ਕਢਾਈ ਜਾਂਦੇ ਨੇ ਟਰਾਲੇ, ਕਿਉਂਕਿ ਹੁਣ ਵਾਢੀ ਇਕੱਠੀ ਪੈ ਗਈ, ਇਹਦੇ ਕਰਕੇ ਜ਼ੋਰ ਇਕੱਠਾ ਪੈ ਗਿਆ ਮੰਡੀਆਂ 'ਚ। ਪਰ ਇਹ ਆ ਵੀ ਲੋਕਾਂ ਨੇ ਇੰਨੀ ਅਕਲ ਨਹੀਂ ਵੀ ਆਪਾਂ ਰਸਤਾ ਤਾਂ ਨਾ ਬੰਦ ਕਰੋ, ਇੱਕ ਬੰਦੇ ਨਾਲ ਸਾਰੇ ਬੰਦੇ ਹੈਰਾਨ ਹੁੰਦੇ ਨੇ। ਹੁਣ ਪਹਿਲਾਂ ਕੰਡਾ ਕਰਾ ਕੇ ਫੇਰ ਹੀ ਜਾਵਾਂਗੇ ਆਪਾਂ। ਬਾਈ ਫਰਸੀ ਕੰਡੇ ਦੇ ਵੇਚਦੇ ਆ, ਬਾਹਰੇ ਕੰਡਾ ਕਰਾ ਕੇ ਬਾਉਣ ਦੇ ਉੱਥੇ ਲਾ ਦੇਣੀ ਆ, ਗੱਲ ਖਤਮ ਆਈ। ਬੋਲੀ ਬੂਲੀ ਵਾਲਾ ਸਿਸਟਮ ਨਹੀਂ ਹੈਗਾ। ਲਓ ਜੀ ਅਮਨ ਧਰਮ ਕੰਡਾ, ਉਰੇ ਕੰਡਾ ਕਰਾ ਲਈਏ। ਇਹ ਬਾਬੇ ਪਹੁੰਚ ਗਏ ਦੀ ਆ, ਬੰਦੇ ਨੂੰ ਲੱਗਦਾ ਆਪਾਂ ਤਰਪਾਲ ਖੋਲਣ ਗਾ ਉੱਕਣੇ ਆਪਾਂ ਟਰਾਲੀ ਹੱਕ ਲਿਆ ਦੀ, ਮੀਂਹ ਕਰਕੇ ਨਾ ਮੌਸਮ ਦਾ ਕੋਈ ਪਤਾ ਨਹੀਂ ਸੀ। ਤੇ ਇੱਧਰ ਲਾਉਣੀ ਆ ਆਪਾਂ ਨੇ, ਉੱਥੇ ਟਰਾਲੀ ਖੜੀ ਆ, ਇਹਦਾ ਲਿਫਟੇ ਚੱਕ ਦੇਣੀ ਆ, ਪਰ ਇਹ ਹੈਗੀ ਤਾਂ ਲਿਫਟ ਵਾਲੀ ਆ, ਦੇਖਦੇ ਆ ਇਹ ਚੱਕੀ ਇਹਨੇ। ਇਹ ਤਾਂ ਨਿੱਪਲ ਦੇ, ਇਹਦੇ ਨਿੱਪਲ ਜੇ ਸਹੀ ਨਹੀਂ ਹੈਗੇ ਸਾਲੀ ਦੇ, ਬਾਕੀ ਦੇਖਦੇ ਆ। ਠੀਕ ਆ, ਮੀਂਹ ਇੰਨਾ ਨਹੀਂ ਪਿਆ ਹੈਗਾ, ਬਚਾਅ ਰਹਿ ਗਿਆ। ਮਿਹਨਤ ਬਹੁਤ ਆ, ਕੋਈ ਵੀ ਕੰਮ ਆ, ਕੋਈ ਕੰਮ ਆਸਾਨ ਨਹੀਂ। ਇੰਨੇ ਕਰਦੇ ਵਿਚਾਰੇ ਕੰਮ ਕਰਦੇ, ਦੇਖ ਲਾ ਪਰਦੇਸੀ ਬੰਦੇ ਆ ਕੇ।
ਆਹ ਖੜਾ ਆਪਣੇ ਵਾਲਾ, ਐਨ ਕਰਿਆ ਪਿਆ ਪੈਕ ਪੂਰਾ। ਅਬੇ ਨਹੀਂ, ਇਹ ਟਰਾਲੀ ਨੂੰ ਅਸੀਂ ਘੰਟੇ ਤੱਕ ਵਿਹਲਾ ਹੋਣਾ ਤੇ ਲਿਫਟ ਵਾਲੀ ਟਰਾਲੀ ਦਾ ਇਹ ਨਹੀਂ ਯਾਰ, ਆਦਾ ਜੈਕ ਲਾਓ, ਲਿਫਟ ਜੈਕ ਦੀ ਪੰਜ ਮਿੰਟ 'ਚ ਵਿਹਲੀ, ਆਪਾਂ ਚੱਲੇ ਪਿੰਡ ਨੂੰ। ਨਹੀਂ ਇੱਕ ਘੰਟਾ ਉਰੇ ਖਰਾਬ ਹੋ ਜਾਣਾ ਤੀ, ਆਪਾਂ ਇੱਕ ਘੰਟੇ ਪਿੰਡ ਪਹੁੰਚ ਜਾਣਾ। ਲਿਫਟ ਦੇ ਭਾਈ ਜਿਹੜੇ ਨਵੇਂ ਟਰਾਲੀਆਂ ਕਰਾਉਂਦੇ, ਲਿਫਟ ਵਾਲੀ ਟਰਾਲੀ ਕਰਾਉਣ ਦਾ ਬਹੁਤ ਫਾਇਦਾ, ਲਿਫਟ ਵਾਲੀ ਟਰਾਲੀਆਂ ਜ਼ਰੂਰ ਕਰਾਓ। ਲੇਬਰ ਦਾ ਬਹੁਤ ਪੰਗਾ ਪੈਂਦਾ ਕਈ ਵਾਰ, ਲੇਬਰ ਨਹੀਂ ਹੁੰਦੀ, ਅਗਲਾ ਚੱਕ ਕੇ ਲਿਫਟ ਪਾਰ ਬੋਲਦਾ, ਨਾਲ ਟਾਈਮ ਦੀ ਬੱਚਤ ਬਹੁਤ ਜ਼ਿਆਦਾ ਹੁੰਦੀ ਆ। ਆਪਾਂ ਸਟicker ਲਵਾਤਾ ਇਹਦੇ ਮੂਹਰੇ ਵੀ, Pendu YouTuber. ਦੇਖੋ ਜੀ, ਸੋਹਣਾ ਲੱਗਦਾ, ਮਾਲਵਾ ਬੈਲਟ, Pendu YouTuber ਕਮਲ। ਚਲੋ ਹੁਣ ਥੱਲੇ ਕਰੀਏ ਇਹਨੂੰ। ਉਹ ਜੀ ਕੰਡਾ ਕਰਾਉਣ ਆ ਗਏ ਸੀ ਤੇ ਦੇਖਦੇ ਕਿੰਨੇ ਉਤਰਦੀ ਆ। ਪਹਿਲੀ ਤਾਂ ਡੇਢ ਸੌ ਕੁਇੰਟਲ ਉਤਰੀ ਤੀ, ਇਹ ਥੋੜੀ ਘੱਟ ਉਤਰੂਗੀ, ਇਹ ਟਰਾਲੀ ਉਹਦੇ ਨਾਲ ਛੋਟੀ ਆ ਨਾ, ਇਸ ਕਰਕੇ। ਕੰਡਾ ਕਰਾ ਕੇ ਆਪਾਂ ਹੁਣ ਚੱਲਦੇ ਆ ਪਿੰਡ ਨੂੰ। ਪਿੰਡ ਜਾ ਕੇ ਦੇਖਦੇ ਆ ਕੀ ਸਮਾਚਾਰ, ਕਿੰਨੀਆਂ ਟਰਾਲੀਆਂ ਭਰੀਆਂ, ਕੀ ਬਣਿਆ। ਦੇਖੋ ਰੌਣਕ ਮੇਲਾ ਐ ਪੂਰਾ। ਲਓ ਜੀ ਬਾਬੇ, ਆਪਾਂ ਟਰਾਲੀਆਂ ਭਰ ਗਈਆਂ ਸੀ ਤੇ ਆਪਾਂ ਘਰ ਨੂੰ ਆ ਗਏ। ਹੁਣ ਘਰੇ ਆ ਕੇ ਟਰੈਕਟਰ ਲਾ ਦਈਏ, ਫਿਰ ਰੋਟੀ ਰੋਟੀ ਖਾਂਦੇ ਆ ਤੇ ਕਰਦੇ ਆ ਇੱਕ ਦੋ ਗੱਲਬਾਤ ਬਾਈ ਤੁਹਾਡੇ ਨਾਲ ਸਾਰਿਆਂ ਨਾਲ, ਠੀਕ ਆ ਜੀ? ਜਿਹੜੇ ਭਰਾ ਮੇਰੇ ਨਾਲ ਜੁੜੇ ਹੋਏ ਨੇ, ਤੁਹਾਡਾ ਸਾਰਿਆਂ thank you ਕਰਨਾ।
ਹਾਂਜੀ ਬਾਬਿਓ, ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਜਿਹੜੇ ਮੇਰੇ ਭਰਾ ਨੇ ਪੂਰਾ ਬਲੌਗ ਦੇਖਿਆ, ਬਹੁਤ ਬਹੁਤ thank you, ਧੰਨਵਾਦ ਜੀ। ਤੇ ਜਿਹੜੇ ਮੇਰੇ ਭਰਾ ਨਵੇਂ ਨੇ, ਪਲੀਜ਼ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਤੇ ਜਿਨ੍ਹਾਂ ਦਾ ਕਰਿਆ ਪਿਆ ਉਹਨਾਂ ਦਾ ਬਹੁਤ ਬਹੁਤ thank you ਦਿਲ ਤੋਂ ਜੀ। ਤੇ ਇੱਕ ਬੇਨਤੀ ਆ ਬਾਈ ਜੀ, ਆਪਣਾ ਇੱਕ ਦਿਨ ਛੱਡ ਕੇ ਵੀਡੀਓ ਆਉਂਦੀ ਆਪਣੇ ਚੈਨਲ ਤੇ। ਇਹ ਆਪਣੇ ਹੁਣ ਜਿਵੇਂ ਆਪਾਂ ਕਣਕ ਵੱਢਦੇ ਆ, ਪਰਸਨਲ ਬਲੌਗ ਨੇ, ਵੈਸੇ ਆਪਾਂ ਵੀਡੀਓ ਪਾਉਂਦੇ ਟਰੈਕਟਰ ਮੋਡੀਫਾਈ ਦੀਆਂ ਜਾਂ ਇੰਪਲੀਮੈਂਟ ਦੀ, ਇੱਦਾਂ ਦੀ ਆਪਾਂ ਵੀਡੀਓ ਪਾਉਂਦੇ ਹਾਂ, ਤੁਹਾਨੂੰ ਪਤਾ ਹੀ ਹੋਊ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਨੇ। ਤੇ ਜਰੂਰ ਭਰਾਵੋ ਵੀਡੀਓ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਜਾਂ ਵੀਡੀਓ ਕੋਈ ਕਮੀ ਆ ਤਾਂ ਕਮੈਂਟ ਕਰ ਦਿਆ ਕਰੋ, ਕੋਈ ਚੱਕਰ ਨਹੀਂ, ਆਪਾਂ ਉਹ ਚੀਜ਼ ਦਾ ਸੁਧਾਰ ਕਰਾਂਗੇ, ਅਗਲੀ ਵੀਡੀਓ 'ਚ ਉਹ ਚੀਜ਼ਾਂ ਆਪਾਂ ਨਹੀਂ ਉਹ ਕਰਾਂਗੇ, ਠੀਕ ਆ ਜੀ। ਇਹੀ ਇੱਕ ਤੁਹਾਨੂੰ ਰਿਕੁਐਸਟ ਆ, ਤੇ ਵੀਡੀਓ ਲਾਈਕ ਕਮੈਂਟ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ, ਤੇ ਜਿਹੜੇ ਮੇਰੇ ਭਰਾ ਨਵੇਂ ਨੇ ਪਲੀਜ਼ ਚੈਨਲ ਤੇ ਘੰਟੀ ਤੇ ਕਲਿੱਕ ਕਰ ਦਿਆ ਕਰੋ। ਵੀਰੋ ਤੁਹਾਡੇ ਇੱਕ ਕਲਿੱਕ ਨਾਲ ਸਾਡੇ ਵਰਗਿਆਂ ਨੂੰ ਹੌਸਲਾ ਹੁੰਦਾ ਵੀ ਸਾਡੇ ਭਰਾ ਛੋਟੇ ਬੜੇ, ਠੀਕ ਆ, ਜੋ ਵੀ ਨੇ ਆਪਣੇ ਨਾਲ ਜੁੜਦੇ ਨੇ, ਤਾਂ ਆਪਾਂ ਉਹਨਾਂ ਲਈ ਜੋ ਨਵੀਂ ਤੋਂ ਨਵੀਂ ਚੀਜ਼ ਆਪਾਂ ਲੈ ਕੇ ਆਈਏ ਆਪਣੀ ਚਲੋ ਫਰਜ਼ ਬਣਦਾ। ਇਸ ਕਰਕੇ ਤੁਹਾਨੂੰ ਕਹਿਣਾ ਵੀ ਸਬਸਕ੍ਰਾਈਬ ਕਰ ਦਿਆ ਕਰੋ, ਠੀਕ ਆ ਜੀ। ਤੇ ਇੱਕ ਤੁਹਾਨੂੰ ਜਿਹੜੇ ਪੁਰਾਣੇ ਭਰਾ ਆਪਣੇ ਨਾਲ ਜੁੜੇ ਉਹਨੂੰ ਪਤਾ ਵੀ ਆਪਣਾ ਇੱਕ ਪਹਿਲਾ ਚੈਨਲ ਖਰਾਬ ਹੋ ਗਿਆ, ਦੁਬਾਰੇ ਫੇਰ ਸਟਾਰਟ ਕਰਿਆ ਵੀਰੇ, ਇਹਦੇ 'ਤੇ ਮਿਹਨਤ ਕਰੀ ਆ। ਇਸ ਕਰਕੇ ਕਹਿਣਾ ਵੀ ਥੋੜ੍ਹਾ ਜਿਹਾ ਤੁਸੀਂ ਮਿਹਰਬਾਨ ਹੋਵੋ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੇਂ ਬਲੌਗ 'ਚ, ਚਾਰ ਪੰਜ ਬਲੌਗ ਆਉਣਗੇ ਆਪਣੇ, ਉਹ ਤੋਂ ਬਾਅਦ ਫਿਰ ਆਪਣੇ ਕੰਟੀਨਿਊ ਵੀਡੀਓ ਆਉਣਗੀਆਂ, ਠੀਕ ਆ ਜੀ। Thank you so ਮੱਚ, ਦਿਲੋਂ ਰਿਸਪੈਕਟ ਆ ਤੁਹਾਡੀ, ਲਵ you ਸਾਰਿਆਂ ਨੂੰ, ਤੇ ਮਿਲਦੇ ਹਾਂ ਕੱਲ੍ਹ ਨੂੰ ਅਗਲੇ।